ਦਿਲਜੀਤ ਦੋਸਾਂ ਜਜਕਲ ਔਰਾ ਟੂਰ ਚ ਲਗੇ ਹੋਏ ਨੇ ਆਪਣੇ ਟੂਰ ਦੇ ਦੌਰਾਨ ਦਿਲਜੀਤ ਨੇ ਇੱਕ ਬਹੁਤ ਪਿਆਰੀ ਗੱਲ ਕਹੀ ਜਿਸ ਦੇ ਵਿੱਚ ਦਿਲਜੀਤ ਨੇ ਕਿਹਾ ਕਿ ਦੋ ਹੀ ਮੋਸ਼ਨ ਨੇ ਪਿਆਰ ਤੇ ਨਫਰਤ ਅੱਗੇ ਕੀ ਕਹਿ ਰਹੇ ਨੇ ਹਜ਼ੂਤੇ ਦਿਲਜੀਤ ਦੋਸਾਂ ਸਰ ਆਪ ਹੀ ਸੁਣ ਲੋ ਦੋ ਹੀ ਮੋਸ਼ਨ ਹੈ ਜਿਹੜਾ ਸਭ ਤੋਂ ਸਟਰੋਂਗ ਮੋਸ਼ਨ ਹੈ ਪਿਆਰ ਤੇ ਨਫਰਤ ਤੇ ਦੋ ਹੀ ਮੋਸ਼ਨ ਹੈ ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ ਜਦੋਂ ਬੰਦਾ ਕਿਸੇ ਨੂੰ ਨਫਰਤ ਕਰਦਾ ਉਦੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਇਹ ਦੋ ਸਟਰੋਂਗ ਇਮੋਸ਼ਨਸ ਨੇ ਇਹ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ ਸਾਡਾ ਅੰਦਰ ਵੀ ਫਿਰ ਨਫ਼ਰਤ ਨਾ ਭਰ ਜਾਂਦੀ ਉਹਦਾ ਕੋਈ ਫਾਇਦਾ ਨਹੀਂ ਹੈ ਪਿਆਰ ਸਭ ਤੋਂ ਵੱਡਾ ਇਮੋਸ਼ਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਬਾਬਾ ਸਾਡਾ ਇਹ ਕਹਿ ਗਿਆ ਦਾਨ ਦੇ ਨਾਮ ਚੜਦੀ ਗਲਾ ਤੇਰੇ ਭਾਵੇਂ ਸਰਬਤ ਦਾਤ। ਦੋ ਹੀ इमोਸ਼ਨ ਆ ਜਿਹੜੇ ਸਭ ਤੋਂ ਸਟਰੋਂਗ इमोਸ਼ਨ ਹੈ। ਪਿਆਰ ਤੇ ਨਫ਼ਰਤ। ਇਹ ਦੋ ਹੀ इमोਸ਼ਨ ਹੈ। ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ। ਜਦੋਂ ਬੰਦਾ ਕਿਸੇ ਨੂੰ ਨਫ਼ਰਤ ਕਰਦਾ ਉਹ ਤੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ। ਇਹ ਦੋ ਸਟਰੋਂਗ ਇਮੋਸ਼ਨਸ ਨੇ। ਇਹ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ ਹੈ। ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ ਸਾਡਾ ਅੰਦਰ ਵੀ ਫਿਰ ਨਫ਼ਰਤ ਨਾ ਭਰ ਜਾਂਦੀ। ਉਹਦਾ ਕੋਈ ਫਾਇਦਾ ਨਹੀਂ ਹੈ। ਪਿਆਰ ਸਭ ਤੋਂ ਵੱਡਾ ਇਮੋਸ਼ਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਬਾਬਾ ਸਾਡੇ ਇਹ ਹੀ ਕਹਿ ਗਿਆ ਦਾਨ ਜਨਾਬ ਚੜੀ ਗਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੋ ਹੀ ਇਮੋਸ਼ਨ ਹਨ ਜਿਹੜੇ ਸਭ ਤੋਂ ਸਟਰੋਂਗ ਇਮੋਸ਼ਨ ਹੈ ਪਿਆਰ ਤੇ ਨਫ਼ਰਤ ਤੇ ਦੋ ਹੀ ਇਮੋਸ਼ਨ ਹੈ ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ ਜਦੋਂ ਕੋਈ ਬੰਦਾ ਕਿਸੇ ਨੂੰ ਨਫ਼ਰਤ ਕਰਦਾ ਹੈ ਉਹ ਤੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਇਹ ਦੋ ਸਟਰੋਂਗ ਇਮੋਸ਼ਨਸ ਨੇ ਇਹ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ ਸਾਡਾ ਅੰਦਰ ਵੀ ਫਿਰ ਨਫ਼ਰਤ ਨਾ ਭਰ ਜਾਂਦੀ ਉਹਦਾ ਕੋਈ ਫਾਇਦਾ ਨਹੀਂ ਹੈ ਪਿਆਰ ਸਭ ਤੋਂ ਵੱਡਾ ਇਮੋਸ਼ਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਹੈ ਬਾਬਾ ਸਾਡੇ ਇਹੀ ਕਹਿ ਗਿਆ ਦਾਨ ਜਨਾਬ ਚੜਦੀ ਗਲਾ ਤੇਰੇ ਭਲੇ ਸਰਬੱਤ ਦਾ ਭਲਾ ਦੋ ਹੀ इमोਸ਼ਨ ਆ ਜਿਹੜੇ ਸਭ ਤੋਂ ਸਟਰੋਂਗ इमोਸ਼ਨ ਹੈ ਪਿਆਰ ਤੇ ਨਫਰਤ ਇਹ ਦੋ ਹੀ इमोਸ਼ਨ ਹੈ ਜਦੋਂ ਬੰਦਾ ਕਿਸੇ ਨੂੰ ਪਿਆਰ ਕਰਦਾ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਰਹਿੰਦਾ ਜਦੋਂ ਬੰਦਾ ਕਿਸੇ ਨੂੰ ਨਫਰਤ ਕਰਦਾ ਉਦੋਂ ਵੀ ਸਾਰੀ ਦਿਹਾੜੀ ਉਹਦੇ ਬਾਰੇ ਸੋਚਦਾ ਇਹ ਦੋ ਸਟਰੋਂਗ ਇਮੋਸ਼ਨਸ ਨੇ ਇਹ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਕਿਹੜਾ ਇਮੋਸ਼ਨ ਆਪਣੇ ਅੰਦਰ ਰੱਖਣਾ ਕਿਉਂਕਿ ਜਦੋਂ ਅਸੀਂ ਕਿਸੇ ਨੂੰ ਨਫਰਤ ਕਰਦੇ ਹਾਂ ਸਾਡਾ ਅੰਦਰ ਵੀ ਫਿਰ ਨਫ਼ਰਤ ਨਾ ਭਰ ਜਾਵੇ ਉਹਦਾ ਕੋਈ ਫਾਇਦਾ ਨਹੀਂ ਹੈ ਪਿਆਰ ਸਭ ਤੋਂ ਵੱਡਾ ਇਮੋਸ਼ਨ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਹੈ ਚਾਹੇ ਕੋਈ ਮੈਨੂੰ ਨਫ਼ਰਤ ਕਰਦਾ ਹੈ ਚਾਹੇ ਕਿਸੇ ਨਾਲ ਮੇਰੇ ਵਿਚਾਰ ਮਿਲਦੇ ਚਾਹੇ ਨਹੀਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਬਾਬਾ ਸਾਡਾ ਇਹ ਕਹਿ ਗਿਆ ਦਾਨ ਜਨਾਬ ਚੜਦੀ ਗਲਾ ਤੇਰੇ ਭਾਣੇ ਸਰਬੱਤ ਦਾ ਭਲਾ